ਇਸ ਵਕਤ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ ਦੇ ਵਿੱਚ ਔਰ ਅੱਜ ਸਵੇਰ ਸਾਰ ਹੀ ਪੂਰੀ ਪੁਲਿਸ ਫੋਰਸ ਜਿਹੜੀ ਹੈ ਇੱਥੇ ਤੈਨਾਤ ਨਜ਼ਰ ਆ ਰਹੀ ਹੈ ਔਰ ਲਗਭਗ ਕਈ ਘਰਾਂ ਦੇ ਵਿੱਚ ਜਿਹੜੀ ਹੈ ਉਹ ਰੇਡ ਵੀ ਕੀਤੀ ਗਈ ਹੈ। ਰੇਡ ਦਾ ਪ੍ਰਮੁੱਖ ਕਾਰਨ ਸੀਗਾ ਕਿ ਲਗਾਤਾਰ ਇਸ ਮੁਹੱਲੇ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਜਿੱਥੇ ਲਗਾਤਾਰ ਕਾਰਵਾਈਆਂ ਵੱਡੀਆਂ ਵੀ ਹੋਈਆਂ ਨੇ, ਉੱਥੇ ਨਾਲ ਦੇ ਨਾਲ ਖੁਦ ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਜਿਹੜਾ ਗਰਾਊਂਡ ਲੈਵਲ ਤੇ ਉੱਪਰ ਪਹੁੰਚੇ ਨੇ। ਇਸ ਮੁਹੱਲੇ ਦੇ ਵਿੱਚ ਲਗਾਤਾਰ ਪਹਿਲੇ ਵੀ ਕਈ ਵਾਰ ਰੇਡ ਕੀਤੀ ਗਈ ਹੈ, ਪਰ ਕੁਝ ਲੋਕ ਇਸ ਕੰਮ ਕਰਨ ਤੋਂ ਬਾਜ਼ ਨਹੀਂ ਸੀ ਆ ਰਹੇ, ਜਿਸ ਕਰਕੇ ਇੱਕ ਵਾਰ ਫਿਰ ਤੋਂ ਅੱਜ ਜਿਹੜੀ ਹੈ ਉਹ ਰੇਡ ਕੀਤੀ ਗਈ ਹੈ। ਔਰ ਪ੍ਰਮੁੱਖ ਕਾਰਨ ਜਿਹੜਾ ਜਿਸ ਤਰੀਕੇ ਦੇ ਨਾਲ ਨਸ਼ੇ ਦੀ ਲਗਾਤਾਰ ਜਿਹੜੀ ਹੈ ਉਹ ਇਸ ਮੁਹੱਲੇ ਦੇ ਵਿੱਚ ਤਸਕਰੀ ਦਾ ਜਿਹੜਾ ਦੱਸਿਆ ਜਾ ਰਿਹਾ ਸੀ, ਸੋ ਇਸ ਨੂੰ ਲੈ ਕੇ ਅੱਜ ਜਿੱਥੇ ਇੱਕ ਵੱਡੀ ਜਿਹੜੀ ਕਾਰਵਾਈ ਹੈ ਉਹ ਵੀ ਕੀਤੀ ਗਈ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਗਰਾਊਂਡ ਲੈਵਲ ਤੇ ਖੁਦ ਜਿਹੜਾ ਇਸ ਵਕਤ ਮੌਜੂਦ ਨੇ ਔਰ ਵੱਡੀਆਂ ਕਾਰਵਾਈਆਂ। ਸਰ, ਅੱਜ ਸਵੇਰ ਸਾਰ ਪਹੁੰਚੇ ਔਰ ਕਾਰਨ ਪ੍ਰਮੁੱਖ ਔਰ ਕੀ ਕੋਈ ਰਿਕਵਰੀ ਇਸ ਵਕਤ ਹੋ ਪਾਈ ਹੈ?
ਹਾਂਜੀ, ਅਸੀਂ ਅੱਜ ਜਿਹੜਾ ਹੈਗਾ ਇੱਥੇ ਇਸਲਾਮਾਬਾਦ ਮੁਹੱਲੇ ਆਏ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਕਿ ਅਸੀਂ ਜਿਹੜੇ ਚਾਰੋਂ ਜਿਹੜੇ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਹੈਗਾ ਕਸ ਆਪਰੇਸ਼ਨ ਚਲਾਇਆ ਹੈਗਾ, ਤੋ ਇਹਦੇ 'ਚ ਅਸੀਂ ਜਿਹੜੀ ਰਿਕਵਰੀ ਵੀ ਮੇਡ ਆਊਟ ਕੀਤੀ ਹੈ। ਬਾਕੀ ਐਨਡੀਪੀਐਸ ਐਕਟ ਦੇ ਜਿਹੜੇ ਪ੍ਰੋਸੀਜਰ ਹੈ, ਉਹਨੂੰ ਅਡਾਪਟ ਕਰਕੇ ਜਿਹੜੀ ਹੈਗੀ ਲੀਗਲ ਕਾਰਵਾਈ ਕੀਤੀ ਜਾਏਗੀ।
ਸੋ ਹੁਣ ਤੱਕ ਸਰ ਕੀ ਰਿਕਵਰੀ ਔਰ ਇਸ ਦੇ ਨਾਲ ਤੁਹਾਡੇ ਵੱਲੋਂ ਕੀ ਮੈਸੇਜ?
ਦੇਖੋ, ਸਾਰਿਆਂ ਨੂੰ ਆਹੀ ਹੈ ਕਿ ਲਗਾਤਾਰ ਅਸੀਂ ਜਿਹੜਾ ਹੈਗਾ ਐਕਸ਼ਨ ਜਿਹੜਾ ਹੈਗਾ ਕਰ ਰਹੇ ਹਾਂ। ਤੁਹਾਨੂੰ ਦੱਸਣਾ ਚਾਹਾਂਗਾ ਕਿ ਹਲੇ ਤੱਕ ਜਿਹੜਾ ਹੈਗਾ ਇਸ ਸਾਲ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ 687 ਐਫਆਈਆਰ ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ ਇਹ ਨਸ਼ਾ ਤਸਕਰਾਂ ਖਿਲਾਫ, ਜਿਹਦੇ ਚ 875 97 ਲੋਕ ਜਿਹੜੇ ਹੈਗੇ ਉਹ ਜਿਹੜੇ ਹੈਗੇ ਹਾਲੇ ਤੱਕ ਅਰੈਸਟ ਕੀਤੇ ਗਏ ਹਨ। 2 ਕਰੋੜ ਤੋਂ ਵੱਧ ਦੀ ਅਸੀਂ ਪ੍ਰਾਪਰਟੀ ਫੋਰਫੀਚਰ ਕਰਾ ਚੁੱਕੇ ਹੈਗੇ। ਲਾਸਟ ਮੰਥ ਹੀ ਜਿਹੜੀ ਅਸੀਂ 60 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਫੋਰਫੀਚਰ ਕਰਵਾਈ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਲਗਾਤਾਰ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਅਸੀਂ ਕਰ ਰਹੇ ਹਾਂ। ਪਿਛਲੇ ਇੱਕ ਵੀਕ ਦੇ ਵਿੱਚ ਅਸੀਂ ਜਿਹੜਾ ਹੈਗਾ ਇੱਕ 2 ਕਿਲੋ ਹੈਰੋਇਨ ਦੀ ਜਿਹੜੀ ਰਿਕਵਰੀ ਵੀ ਕੀਤੀ ਸੀਗੀ। ਐਂਡ ਇਸ ਤੋਂ ਇਲਾਵਾ ਜਿਹੜਾ ਹੈਗਾ ਲਗਭਗ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਆਈਸ ਦੀ ਰਿਕਵਰੀ ਹੈ, ਉਹ ਫਸਟ ਟਾਈਮ ਚ ਗੁਰਦਾਸਪੁਰ ਦੇ ਵਿੱਚ। ਤਾਂ ਸਾਡੀ ਜਿਹੜੀ ਟੀਮਾਂ ਹੈਗੀ ਡਰੱਗਸ ਤੇ ਬੜੀ ਸੀਰੀਅਸ ਹੈਗੀ ਐਂਡ ਅਸੀਂ ਜਿਹੜਾ ਹੈਗਾ ਪੂਰੇ ਜ਼ੋਰ ਸ਼ੋਰ ਨਾਲ ਜਿਹੜਾ ਹੈਗਾ ਇਹਦੇ ਚ ਐਕਸ਼ਨ ਲੈ ਰਹੇ ਹਾਂ।
ਸੋ ਇਹ ਜਿਹੜੀ ਤਸਵੀਰ ਇਸ ਵਕਤ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ ਤੋਂ, ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਸਵੇਰ ਤੋਂ ਹੀ ਇੱਥੇ ਜਿਹੜੀਆਂ ਨੇ ਉਹ ਦੇਖਣ ਤੋਂ ਮਿਲੀਆਂ ਨੇ। ਔਰ ਰਿਕਵਰੀ ਜਿਹੜੀ ਹੋਈ ਹੈ, ਉੱਥੇ ਨਾਲ ਦੇ ਨਾਲ ਜਿਹੜਾ ਬੜਾ ਸਾਫ਼ ਤੌਰ ਤੇ ਇੱਕ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਵੱਲੋਂ ਮੈਸੇਜ ਹੈ ਕਿ ਲਗਾਤਾਰ ਇਹ ਜਿਹੜੇ ਲੋਕ ਨੇ ਲਗਾਤਾਰ ਇਹਨਾਂ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਵੱਡੀਆਂ ਕਾਰਵਾਈਆਂ ਇਹਨਾਂ ਦੇ ਉੱਪਰ ਹੁੰਦੀਆਂ ਹੋਈਆਂ ਅੱਗੇ ਵੀ ਨਜ਼ਰ ਆਉਣਗੀਆਂ ਜੇ ਇਸ ਕੰਮ ਤੋਂ ਬਾਜ਼ ਨਹੀਂ ਆਉਣਗੇ।